ਇਹਨਾਂ ਤੋਂ ਪੁੱਛਦੇ ਹਾਂ ਇਸ ਜਿਹੜਾ ਮੇਲਾ ਲੱਗਦਾ ਹੈ ਇਸ ਜਗ੍ਹਾ ਤੇ, ਮੇਲੇ ਦੇ ਨਾਂ ਕੀ ਹੈ ਤੇ ਇਸ ਮੇਲੇ ਦੇ ਪਿੱਛੇ ਦਾ ਇਤਿਹਾਸ ਕੀ ਹੈ? ਠੀਕ ਹੈ ਜੀ।
ਹਾਂ, ਕੜੀ ਦਾ ਮੇਲਾ ਇਹ ਸਾਲ ਭਰ ਬਾਅਦ ਲੱਛੀ ਕਿ ਨਾ ਦੱਬਦੇ ਨੇ ਧਰਤੀ 'ਚ, ਉਹਦਾ ਜਾਗ ਲਾਉਂਦੇ ਨੇ।
ਅੱਛਾ ਜੀ, ਅੱਛਾ।
ਹਾਂ, ਇਹ ਬਹੁਤ ਜੱਦੀ ਤੁਰਿਆ ਆਉਂਦਾ।
ਸੋ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਜੰਡਾਲੀ ਖੁਰਦ, ਜਿੱਥੇ ਲੱਗਦਾ ਹੈ ਪੰਜਾਬ ਦਾ ਸਭ ਤੋਂ ਇਤਿਹਾਸਿਕ ਧਾਰਮਿਕ ਮੇਲਾ ਕੜੀ ਦਾ ਮੇਲਾ, ਜੋ ਕਿ ਕਾਫੀ ਮਸ਼ਹੂਰ ਹੈ। ਤੇ ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਹੜਾ ਪਿੰਡ ਹੈ ਇਹ ਜੰਡਾਲੀ ਖੁਰਦ ਦੇ ਨਾਂ ਤੋਂ ਪਿੰਡ ਜਾਣਿਆ ਜਾਂਦਾ ਹੈ। ਤੇ ਜੰਡਾਲੀ ਜਿਹੜਾ ਪਿੰਡ ਹੈ ਇਹਦਾ ਡਿਸਟ੍ਰਿਕਟ ਪੈਂਦਾ ਹੈ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ 1 ਕਿਲੋਮੀਟਰ ਦੂਰ ਇਹ ਪਿੰਡ ਹੈ, ਜਿੱਥੇ ਲੱਗਦਾ ਹੈ ਇਤਿਹਾਸਿਕ ਮੇਲਾ, ਧਾਰਮਿਕ ਮੇਲਾ ਹੈ, ਇਸ ਜਗ੍ਹਾ ਤੇ ਲੱਗਦਾ ਹੈ।
ਕੋਈ ਨਾਮ ਤੇਰੇ ਨੂੰ ਮੰਨਦਾ ਏ, ਕੋਈ ਨਾਮ ਤੇਰੇ ਨੂੰ ਭੱਜਦਾ ਏ, ਤੇਰੇ ਰੰਗ ਨਿਆਰੇ।
ਸੋ ਜੀ ਇਹੋ ਜਿਹਾ ਤੁਹਾਨੂੰ ਟੈਲੈਂਟ ਇੱਥੇ ਦੇਖਣ ਨੂੰ ਮਿਲ ਜਾਏਗਾ। ਸੋ ਹਮੇਸ਼ਾ ਇਹਨਾਂ ਦੀ ਮਦਦ ਕਰੋ, ਹੈਲਪ ਕਰੋ, ਠੀਕ ਹੈ ਜੀ। ਸੋ ਜੀ ਅੱਜ ਆਪਣੇ ਪਰਿਵਾਰ ਨਾਲ ਪਹੁੰਚੇ ਹਾਂ ਜੰਡਾਲੀ ਖੁਰਦ। ਸੋ ਜੀ ਇਹ ਮੇਰਾ ਬੇਟਾ ਵਾ, ਜੀ ਮਾਈ ਵਾਈਫ, ਤੇ ਇਹ ਮੇਰੀ ਮਾਤਾ, ਠੀਕ ਹੈ ਜੀ, ਤੇ ਇਹ ਮੇਰੀ ਛੋਟੀ ਬੇਟੀ ਹੈ ਜੀ। ਤੇ ਕੜੀ ਦਾ ਮੇਲਾ ਬਹੁਤ ਮਸ਼ਹੂਰ ਹੈ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ ਤੇ ਉਹਨਾਂ ਮੇਲਿਆਂ ਵਿੱਚੋਂ ਇੱਕ ਮੇਲਾ ਹੈ ਕੜੀ ਦਾ ਮੇਲਾ ਜੀ, ਜੋ ਕਿ ਕਾਫੀ ਮਸ਼ਹੂਰ ਹੈ ਤੇ ਬੜੀ ਦੂਰ ਦੂਰੋਂ ਜਿਹੜੀ ਸੰਗਤਾਂ ਨੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਮੇਲੇ ਦੇ ਵਿੱਚ ਪਹੁੰਚਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਰਕਾਰੀ ਹਾਈ ਸਮਾਰਟ ਸਕੂਲ ਜੰਡਾਲੀ ਖੁਰਦ, ਠੀਕ ਆ। ਤੇ ਇਹ ਜਿਹੜਾ ਮੇਲਾ ਹੈ, ਜਿਹੜਾ ਕੜੀ ਦਾ ਮੇਲਾ, ਜੋ ਕਿ ਬਹੁਤ ਹੀ ਮਸ਼ਹੂਰ ਮੇਲਾ ਹੈ।
ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਇਹ ਸਾਡੇ ਵੀਰਾਂ ਭੈਣਾਂ ਵੱਲੋਂ ਬਹੁਤ ਸਾਰੀ ਮਾਇਆ, ਗੁਰਸੇਵਕ ਸਿੰਘ ਜੀ ਉਹਨਾਂ ਵੱਲੋਂ, ਜਸਮੀਨ ਛੋਟੀ ਜਿਹੀ ਬੱਚੀ।
ਰਾਣੀ ਟੱਕਰ ਕੰਧਾਂ ਦੇ ਨਾਲ ਮਾਰੇ, ਹੋ ਗਈਆਂ ਨੀ ਕੁੱਤੀਆਂ ਬਾਂਦੀ ਭੱਜ ਕੇ, ਬਾਂਦੀ ਭੱਜ ਕੇ, ਬਾਂਦੀ ਭੱਜ ਕੇ ਅੰਦਰ ਇੱਕ ਆਈ, ਬੈਠੇ ਨਾਲ ਲਾਵੇ ਪਾਣੀ ਨੂੰ, ਬਾਂਹ ਫੜ ਕੇ ਮੱਛਾਂ ਰਾਣੀ ਨੂੰ, ਰਹੂੰਗੀ ਰਾਮ ਤੇਰੇ ਦਾਰੇ, ਹੋਕਿਆਂ ਦੇ ਜਾ ਕੇ ਸਾਧ ਮੈਂ ਰਾਣੀ ਟੱਕਰਾਂ ਕੰਧਾਂ ਦੇ ਨਾਲੇ ਮਾਰੇ, ਜੋਗੀਆਂ ਦੀ ਪੁੱਕੀਆਂ ਜਿਵੇਂ ਮੋਣਾ ਗੀਤ ਖੁਸ਼ੀਆਂ ਦੇ ਗਾਵੇ, ਹੋ ਗਈਆਂ ਮੇਰਾ ਤਾਂ ਪੂਰੀਆਂ।
ਬਸ ਬਸ ਬਾਬਾ ਬਸ।
ਲਵਣਾ ਦੇ ਲਾ।
ਇਹ ਕਿਆ ਚੀਜ਼ ਹੈ?
ਇਹ ਇਤਰ ਹੈ ਜੀ, ਇਤਰ, ਹਾਂਜੀ।
ਇੱਤਰ ਹੈ। ਤੇ ਇਹਦਾ ਕੀ ਰੇਟ ਹੈ, ਕੀ ਪ੍ਰਾਈਸ ਹੈ?
ਇਹ ਅਲੱਗ-ਅਲੱਗ ਪ੍ਰਾਈਸ ਨੇ, 300 ਰੁਪਏ ਤੋਲੇ ਤੋਂ ਸ਼ੁਰੂ ਹੋ ਜਾਂਦਾ।
ਤੇ ਇਹਨਾਂ ਦੇ ਰੇਟ ਦੱਸੋ ਨਾ, ਇਹਦਾ ਕੀ ਰੇਟ ਹੈ?
ਇਹ ਪਊਗੀ 500 ਰੁਪਏ ਦੀ ਸ਼ੀਸ਼ੀ, ਕੋਈ 600 ਰੁਪਏ ਦੀ, ਕੋਈ ਛੋਟੀ ਪਈ 6 ml ਦੀ ਸ਼ੀਸ਼ੀ ਪਊਗੀ, ਕੋਈ 300, 350, 400, 500, ਅਲੱਗ-ਅਲੱਗ ਸਾਰੇ ਪ੍ਰਾਈਸ ਆਉਣਗੇ।
ਇਹਦਾ ਕੀ ਰੇਟ ਹੈ?
ਇਹਦਾ 500 ਤੋਂ ਸਟਾਰਟਿੰਗ ਹੋ ਜਾਂਦੀ, 500, 600, 700, 800, ਜਿਵੇਂ 1000 ਰੁਪਏ ਤੱਕ ਚਲੀ ਜਾਂਦੀ।
ਠੀਕ ਹੈ, 1000 ਰੁਪਏ ਤੱਕ ਚਲੇ ਜਾਂਦਾ ਹੈ।
ਹਾਂਜੀ।
ਤੇ ਇਹਦਾ ਕੀ ਪ੍ਰਾਈਸ ਹੈ?
ਇਹ ਪੋਲੋ ਸਪੋਰਟ ਜੀ, ਇਹ 400 ਰੁਪਏ ਤੋਲਾ ਜੀ।
400 ਰੁਪਏ ਦਾ ਤੋਲਾ।
ਹਾਂਜੀ, 6 ml 200।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਜੀ,
ਮਲੇਰਕੋਟਲੇ ਤੋਂ ਆਏ ਹੋ। ਹਰ ਸਾਲ ਆਉਂਦੇ ਹੋ?
ਹਰ ਸਾਲ।
ਠੀਕ ਹੈ ਜੀ, ਠੀਕ ਆ। ਇਹ ਆਈਟਮ ਮੈਂ ਪਹਿਲੀ ਵਾਰੀ ਵੇਖਿਆ, ਇਹ ਜ਼ਿਆਦਾਤਰ ਮਲੇਰਕੋਟਲਾ ਦੇਖਣ ਨੂੰ ਮਿਲਦਾ।
ਹਾਂਜੀ, ਮਲੇਰਕੋਟਲੇ ਦੇ ਮਿਲਦੀ ਦੁਕਾਨ ਹੈ ਸਾਡੀ ਸੁਨਾਮੀ ਗੇਟ, Tsunami gate.
ਸ਼ੋਰੂਮ ਦੀ ਦੁਕਾਨ ਹੈ। ਅੱਛਾ ਅੱਛਾ। ਤੇ ਇਹਦਾ ਕੀ ਰੇਟ ਹੈ ਜੀ?
ਇਹਦਾ ਪਏਗਾ BR 540 ਹੈ, ਇਹ 400 ਰੁਪਏ ਤੋਲਾ ਹੈ।
400 ਰੁਪਏ ਤੋਲਾ।
ਹਾਂਜੀ, ਹਾਫ ਲਓਗੇ 200 ਰੁਪਏ ਤੋਲਾ ਵੀਰੇ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਤੋਲਾ 12 ml ਹੁੰਦਾ।
ਤੇ ਵਿਦੇਸ਼ਾਂ ਤੇ ਵੀ ਇਹ ਸਪਲਾਈ ਕਰਦੇ ਹੋ?
ਹਾਂਜੀ, ਵਿਦੇਸ਼ ਵੀ ਆਪਣੇ ਹੈਗੇ, ਆਪਣਾ ਕੋਰੀਅਰ ਹੈਗਾ ਆਪਣਾ ਬੱਸ ਸਟੈਂਡ ਕੋਲੇ। ਉਹ ਆਪਣੇ ਜਿਹੜੇ ਮਰਜ਼ੀ ਮੁਲਕ ਦੇ ਵਿੱਚ ਭੇਜਣਾ ਤੁਹਾਨੂੰ, ਉਹ ਜਿਹੜਾ ਅਸੀਂ ਦੇ ਸਕਦੇ ਹਾਂ, ਕੋਈ ਨਹੀਂ ਦੇ ਸਕਦਾ।
ਠੀਕ ਹੈ, ਠੀਕ ਆ। ਕੋਈ ਨਹੀਂ ਦੇ ਸਕਦਾ, ਉਹੀ ਗੱਲ ਹੈ ਜੀ।
ਬਾਹਰ ਤੁਹਾਨੂੰ 1 ml 100 ਰੁਪਏ ਦਾ ਪਏਗਾ। ਹਾਂਜੀ, ਸਾਡੇ ਕੋਲੋਂ 30 ਰੁਪਏ ਤੋਂ ml ਸ਼ੁਰੂ ਹੋ ਜਾਂਦਾ। 30 ਰੁਪਏ ਟੋਪ ਕੁਆਲਿਟੀ ਹੋਏਗੀ, ਪ੍ਰੀਮੀਅਮ ਕੁਆਲਿਟੀ ਹੋਏਗੀ, ਪੂਰਾ ਲੌਂਗ ਲਾਸਟਿੰਗ ਹੋਏਗੀ।
ਠੀਕ ਹੈ, ਠੀਕ ਆ, ਠੀਕ ਠੀਕ ਹੈ।
ਹਾਂਜੀ, ਇਹ ਆਨਲਾਈਨ ਮਿਲ ਸਕਦਾ ਹੈ। ਮੇਰਾ ਨੰਬਰ ਹੈਗਾ 83 83 60 70 57 10। ਇਹਦੇ ਉੱਪਰ ਕਾਲ ਕਰ ਸਕਦੇ ਹੋ। ਕੋਰੀਅਰ ਚਾਰਜ ਤੁਹਾਡਾ ਹੋਏਗਾ ਜਾਂ ਗਾਹਕ ਦਾ ਹੋਏਗਾ। ਜੋ ਰੇਟ ਅਸੀਂ ਦੇ ਸਕਦੇ ਹਾਂ, ਕੋਈ ਨਹੀਂ ਦੇ ਸਕਦਾ। ਹਾਂਜੀ, ਹਰ ਇੱਕ ਪਰਫਿਊਮ ਟਾਈਪ ਚਾਹੀਦਾ, ਪਰਫਿਊਮ ਟਾਈਪ ਮਿਲ ਜਾਣਗੇ।
ਹਰੇਕ ਪ੍ਰਕਾਰ ਦੇ ਇੱਤਰ ਮਿਲ ਜਾਣਗੇ।
ਊਦ ਟਾਈਪ ਚਾਹੀਦਾ, ਊਦ ਟਾਈਪ 'ਚ ਮਿਲ ਜਾਣਗੇ। ਊਦ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਊਗੀ ਤੁਹਾਨੂੰ। ਪਰਫਿਊਮ ਦੇ ਵਿੱਚ ਜਿਵੇਂ ਮਹਿੰਗੇ ਮਹਿੰਗੇ ਪਰਫਿਊਮ ਆਉਂਦੇ ਨੇ, ਡਿਓਰ ਸਵਾਜ ਦੇ, ਟੌਮ ਫੋਰਡ ਹੋ ਗਿਆ, ਪੋਲੋ ਸਪੋਰਟ ਹੋ ਗਿਆ, CR7 ਹੋ ਗਿਆ, ਗੁੱਚੀ ਫਲੋਰਾ ਹੋ ਗਿਆ, ਇਹ ਸਾਰੇ ਬ੍ਰਾਂਡ ਆਪਣੇ ਕੋਲੇ ਮਿਲ ਜਾਣਗੇ।
ਕੀ ਰੇਟ ਤੇ ਮਿਲਣਗੇ?
ਟੋ 400 ਰੁਪਏ ਤੋਲੇ ਤੋਂ ਸ਼ੁਰੂ ਹੋ ਜਾਏਗਾ ਇਹ।
400 ਰੁਪਏ ਬੈਸਟ ਕੁਆਲਿਟੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਪ੍ਰੀਮੀਅਮ ਕੁਆਲਿਟੀ ਹੋਏਗੀ। ਹਾਂਜੀ।
ਆ ਜਾ ਓਏ,
ਆ ਜਾ ਓਏ, ਓਏ
ਆ ਜਾ ਬਣਾ ਕੇ।
ਇੱਧਰ ਵੀ ਆਉਣਗੇ ਹੁਣ, ਉੱਧਰ ਵੀ ਆਉਣਗੇ।
ਖੇਡੋ ਖੇਡੋ। ਬਾਏ ਕਰ ਬਾਏ ਕਰ ਬਾਏ ਬਾਏ ਕਰ ਬਾਏ। ਤੇ ਬਾਬਾ ਜੀ ਬੈਠੇ ਨੇ, ਇਹਨਾਂ ਤੋਂ ਪੁੱਛਦੇ ਆ ਇਸ ਜਿਹੜਾ ਮੇਲਾ ਲੱਗਦਾ ਹੈ ਇਸ ਜਗ੍ਹਾ ਤੇ, ਮੇਲੇ ਦੇ ਨਾਂ ਕੀ ਹੈ ਤੇ ਇਸ ਮੇਲੇ ਦੇ ਪਿੱਛੇ ਦਾ ਇਤਿਹਾਸ ਕੀ ਹੈ। ਠੀਕ ਹੈ ਜੀ।
ਇਹ ਕੜੀ ਦਾ ਮੇਲਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਬਾ ਜੀ ਠੀਕ ਹੋ?
ਹਾਂ, ਕੜੀ ਦਾ ਮੇਲਾ ਇਹ ਸਾਲ ਭਰ ਬਾਅਦ ਲੱਛੀ ਕਿ ਨਾ ਦੱਬਦੇ ਨੇ ਧਰਤੀ 'ਚ, ਉਹਦਾ ਜਾਗ ਲਾਉਂਦੇ ਨੇ।
ਅੱਛਾ ਜੀ, ਅੱਛਾ।
ਹਾਂ, ਇਹ ਬਹੁਤ ਜੱਦੀ ਤੁਰਿਆ ਆਉਂਦਾ। ਹਾਂਜੀ।
ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ?
ਬਹੁਤ, ਮੈਂ ਕਹਿੰਦਾ 200 ਕੋਹ ਬਾਹਰ ਜਾਂਦੀ ਆ ਇਹ ਕੜੀ। ਇਹ ਮਹੀਨਾ ਪਈ ਰਹੇ, ਖਰਾਬ ਨਹੀਂ ਹੋਊ। ਨਾ ਨਾ, ਇੱਥੇ ਦਾ ਜਾਂਦੀ ਟੈਂਪੂ ਭਰ ਭਰ ਕੇ ਆਪਦੀ ਆਪ ਦਾਲ ਪਿਹਾ ਕੇ, ਆਪਦੀ ਦਾਲ ਪਿਹਾ ਕੇ ਨਾ, ਹੁਣ ਉੱਥੇ ਕੁਆਂਟਲਾਂ ਮਤਲਬ ਕਮਰੇ ਭਰੇ ਪਏ ਨੇ।
ਇਹ ਮੇਲਾ ਹੀ ਹੋਰ ਕਿੰਨੇ ਦਿਨ ਤੱਕ ਲੱਗਦਾ ਹੈ?
ਇੱਕ ਦਿਨ ਅੱਜ ਹੀ।
ਕੱਲਾ ਇੱਕ ਦਿਨ ਲੱਗਦਾ ਜੀ?
ਹਾਂ।
ਸਾਲ ਦੇ ਵਿੱਚ ਇੱਕ ਵਾਰੀ ਲੱਗਦਾ?
ਇੱਕ ਵਾਰੀ ਲੱਗਦਾ ਇਹ। ਹਾਂ।
ਇਹ ਹੋਲੀ ਤੋਂ ਬਾਅਦ ਲੱਗਦਾ ਕਿ ਹੋਲੀ ਤੋਂ ਪਹਿਲਾਂ ਲੱਗਦਾ?
ਨਹੀਂ ਵੀਰੇ, ਹੋਲੀ ਤੋਂ ਦੂਏ ਦਿਨ।
ਦੂਜੇ ਦਿਨ।
ਦੂਜੇ ਦਿਨ। ਠੀਕ ਹੈ ਜੀ। ਯਾਨੀ ਕਿ ਪ੍ਰਸਿੱਧ ਮੇਲਾ ਹੈ, ਪ੍ਰਸਿੱਧ ਮੇਲਾ ਹੈ।
ਹਾਂ।
ਕਾਫੀ ਮਸ਼ਹੂਰ ਮੇਲਾ।
ਬਿਲਕੁਲ।
ਕਿਹੜੇ ਕਿਹੜੇ ਪ੍ਰਸ਼ਾਦ ਨੇ ਜੀ ਉੱਥੇ?
ਪ੍ਰਸਾਦ ਮੱਥਾ ਟੇਕਦੇ ਨੇ।
ਕਿਹੜੇ ਕਿਹੜੇ ਪ੍ਰਸ਼ਾਦ ਨੇ ਜੀ?
ਹੈਂ?
ਪ੍ਰਸ਼ਾਦ ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ?
ਇਹ ਖਿੱਲ ਪਤਾਸਾ।
ਅੱਛਾ ਜੀ, ਪਤਾਸਾ, ਖਿੱਲਾ।
ਹਾਂ।
ਠੀਕ ਹੈ ਜੀ, ਠੀਕ ਹੈ।
ਹੋਰ ਲੱਡੂ ਲੈਣੇ ਨੇ ਹਲਵਾਈਆਂ ਕੋਲੇ।
ਇਹ ਜਿਹੜਾ ਪਾਣੀ ਹੈ ਜੀ, ਪਾਣੀ ਜਿਹੜਾ ਪਿੱਛੇ, ਇਹਦਾ ਕੀ ਇਤਿਹਾਸ ਹੈ? ਇਹਦੇ ਬਾਰੇ ਵੀ ਕੁਝ ਇਤਿਹਾਸ ਮੈਂ ਸੁਣਿਆ ਜੀ।
ਇਹਦੇ ਵਿੱਚ ਹੀ ਦੱਬਦੇ ਨੇ ਉਹ ਜਾਗ ਕੜੀ ਵਾਲਾ, ਚਾਟੀ ਭਰ ਕੇ ਦੱਬ ਦਿੰਦੇ ਨੇ।
ਸੁਣਨ ਦੇ ਵਿੱਚ ਆਇਆ ਜੀ, ਜਿਹੜਾ ਬਿਮਾਰ ਬੰਦਾ ਹੁੰਦਾ ਵਾ, ਜਿਹਨੂੰ ਚਮੜੀ ਦੀ ਰੋਗ ਯਾਨੀ ਕਿ ਕੁਝ ਹੋ ਜਾਵੇ, ਜੇ ਪਾਣੀ ਦਾ ਜੇ ਉੱਥੇ ਉਹ ਨਹਾ ਲਵੇ ਤਾਂ ਉਹਦੀ ਬਿਮਾਰੀ ਖਤਮ ਹੋ ਜਾਂਦੀ ਹੈ। ਇਹਦੇ ਪਿੱਛੇ ਵੀ ਕੁਝ ਇਤਿਹਾਸ ਹੈ ਜੀ?
ਹਾਂ।
ਇਹਦੇ ਪਿੱਛੇ ਕੀ ਇਤਿਹਾਸ ਹੈ ਪਾਣੀ?
ਇਹ ਤਲਾਈ ਆ ਇਹ।
ਠੀਕ ਹੈ ਜੀ, ਠੀਕ ਆ।
ਤਲਾਈ ਆ ਇਹ। ਇਹਦੇ 'ਚ ਹੁਣ ਘੜੇ ਜਿੰਨੇ ਹੋਣਗੇ ਹਜ਼ਾਰਾਂ ਦੇ ਹਿਸਾਬ ਨਾਲ ਆਪਣਾ ਘੜਾ ਕੜੀ ਦਾ ਭਰਿਆ ਪਿਆ, ਉਹਨਾਂ ਵਰਤ ਕੇ ਉਹਨਾਂ ਨੇ ਰੱਖੀ ਜਾਣੇ ਇੱਥੇ। ਉਹ ਫਿਰ ਇਹਦੇ ਵਿੱਚ ਧੋਂਦੇ ਨੇ, ਉਹਨਾਂ ਨੂੰ ਧੋ ਕੇ ਇੱਥੇ ਚਿਣ ਦਿੰਦੇ ਨੇ।
ਠੀਕ ਹੈ ਜੀ। ਸੁਣਨ ਦੇ ਵਿੱਚ ਆਇਆ ਜੀ, ਜਿਹੜੀ ਸੰਗਤਾਂ ਦੂਰ ਦੂਰੋਂ ਪਹੁੰਚਦੀਆਂ ਨੇ, ਇੱਥੋਂ ਪਾਣੀ ਭਰ ਕੇ ਲੈ ਕੇ ਜਾਂਦੇ ਨੇ।
ਹਾਂ,
ਤੇ ਪਾਣੀ ਦਾ ਜਿਹੜਾ ਕਾਫੀ ਯਾਨੀ ਕਿ ਮਾਨਤਾ ਹੈ ਕਿ ਜਿਹੜਾ ਪਾਣੀ ਨਾਲ ਨਹਾਉਂਦਾ ਹੈ, ਜਿਹੜੀ ਚਮੜੀ ਰੋਗ ਹੋ ਗਏ, ਹੋਰ ਕਈ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਸਹੀ ਗੱਲ ਹੈ ਜੀ?
ਹਾਂ।
ਸਹੀ ਗੱਲ ਹੈ ਜੀ ਇਹ?
ਬਿਲਕੁਲ।
ਸੋ ਜੀ ਸਾਹਮਣੇ ਹੈ ਦਰਬਾਰ, ਠੀਕ ਆ। ਤੇ ਦਰਬਾਰ ਦੇ ਸਾਹਮਣੇ ਫਰੰਟ ਗੇਟ, ਫਰੰਟ ਗੇਟ ਦੇ ਸਾਹਮਣੇ ਤੁਹਾਨੂੰ ਇਹੋ ਜਿਹੀ ਸਟਾਲਾਂ ਦੇਖਣ ਨੂੰ ਮਿਲ ਜਾਣਗੀਆਂ ਤੇ ਇੱਥੇ ਤੁਹਾਨੂੰ ਬੱਚਿਆਂ ਦੇ ਖਿਡੌਣੇ ਮਿਲ ਜਾਣਗੇ। ਤੇ ਬਾਪੂ ਜੀ ਕਿੱਥੋਂ ਆਏ ਹੋ ਤੁਸੀਂ? ਮੰਡੀ ਅਹਿਮਦਗੜ੍ਹੋਂ। ਹਰ ਸਾਲ ਆਉਂਦੇ ਹੋ? ਹਰ ਸਾਲ ਆਉਂਦੇ ਹੋ, ਠੀਕ ਆ। ਤੇ ਕਾਹਦਾ ਮੇਲਾ ਲੱਗਿਆ ਜੀ ਇਹ?
ਕੜੀ ਦਾ ਮੇਲਾ ਜੀ।
ਇਹ ਹਰ ਸਾਲ ਲੱਗਦਾ ਹੈ?
ਹਰ ਸਾਲ ਲੱਗਦਾ, ਦੋ ਵਾਰੀ ਸਾਲ ਦੇ ਵਿੱਚ।
ਕਿੰਨੇ ਦਿਨ ਦਾ ਮੇਲਾ ਹੁੰਦਾ ਜੀ?
ਇੱਕ ਦਿਨ ਦਾ।
ਇੱਕ ਦਿਨ ਦਾ ਮੇਲਾ ਹੁੰਦਾ ਹੈ। ਠੀਕ ਹੈ ਜੀ, ਠੀਕ ਆ।
ਤੇ ਤੁਸੀਂ ਦੇਖ ਸਕਦੇ ਹੋ ਨਾ, ਤੇ ਕਾਫੀ ਮਸ਼ਹੂਰ ਮੇਲਾ ਹੈ। ਤੇ ਇਸ ਜਗ੍ਹਾ ਤੇ ਬੈਠੇ ਨੇ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਬਾ ਜੀ ਠੀਕ ਹੋ?
ਹਾਂ ਠੀਕ ਹੈ ਜੀ, ਬਹੁਤ ਵਧੀਆ।
ਕਿੱਥੋਂ ਆਏ ਹੋ?
ਰਾਮਗੜ੍ਹ ਸਰਦਾਰ ਤੋਂ।
ਰਾਮਗੜ੍ਹ ਤੋਂ।
ਸਰਦਾਰ।
ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ, ਆਉਂਦੇ ਆ ਜੀ।
ਕਾਹਦਾ ਮੇਲਾ ਲੱਗਿਆ ਇਹ?
ਮੇਲਾ ਕੜੀ ਦਾ ਹੁੰਦਾ ਜੀ, ਬਹੁਤ ਧੂਮ ਧਾਮ ਨਾਲ ਹੁੰਦਾ ਜੀ ਇਹ।
ਅੱਛਾ, ਕਾਫੀ ਮਸ਼ਹੂਰ ਮੇਲਾ ਹੈ।
ਬਹੁਤ ਜੀ ਜ਼ਿਆਦਾ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਹੋਰ ਵਧੀਆ ਜੀ?
ਹਾਂ, ਸਾਲਾਨਾ ਮੇਲਾ ਹੁੰਦਾ ਜੀ, ਧੂਮ ਧਾਮ ਨਾਲ ਬਹੁਤ ਭਰਦਾ ਇਹ।
ਸਾਲਾਨਾ ਮੇਲਾ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਬਾ ਜੀ।
ਹਾਂਜੀ, ਬਹੁਤ ਵਧੀਆ। ਹਾਂਜੀ।
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਜੀ ਆਪਾਂ ਖੜੇ ਆ ਇਸ ਟਾਈਮ ਦਰਬਾਰ ਦੇ ਸਾਹਮਣੇ, ਠੀਕ ਹੈ ਜੀ, ਜੰਡਾਲੀ ਖੁਰਦ। ਤੇ ਬੜੀ ਦੂਰ ਦੂਰੋਂ ਜਿਹੜੀ ਸੰਗਤਾਂ ਨੇ ਦਰਬਾਰ ਦੇ ਵਿੱਚ ਪਹੁੰਚਦੀਆਂ ਨੇ। ਡੇਰਾ ਬਾਬਾ ਸਰਬ ਸੁਖੀ ਜੀ ਫਕੀਰ ਉਦਾਸੀਨ ਵੱਡਾ ਅਖਾੜਾ ਜੰਡਾਲੀ ਖੁਰਦ, ਗੁਰੂ ਸ਼੍ਰੀ ਗੁਰੂ ਸ਼੍ਰੀ ਚੰਦਰ ਨਮੇ। ਸੋ ਆਪਾਂ ਹੁਣ ਅੰਦਰ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ, ਠੀਕ ਆ। ਫਿਰ ਆਪਾਂ ਅੰਦਰ ਕਰਦੇ ਹਾਂ ਦਰਸ਼ਨ। ਲਓ ਜੀ, ਲਓ ਜੀ, ਲਓ ਜੀ, ਕਰੋ ਦਰਸ਼ਨ ਤੇ ਸਪੋਰਟ ਕਰਦੇ ਨੇ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਨਾ, ਬਾਬਾ ਸਰਬ ਦਿਆਲ ਜੀ, ਬਾਬਾ ਗੋਪਾਲ ਦਾਸ ਜੀ, ਬਾਬਾ ਭਗਵਾਨ ਦਾਸ ਜੀ। ਤੇ ਹੁਣ ਤੁਸੀਂ ਕਰਨ ਲੱਗੇ ਹੋ ਦਰਸ਼ਨ। ਲਓ ਜੀ,
ਨਾਨਕ ਜੱਟਪੁਰੇ ਨੇ।
ਤੁਸੀਂ ਦੇਖ ਸਕਦੇ ਹੋ। ਸ਼ਾਟ ਤੁਸੀਂ ਲੈ ਸਕਦੇ ਹੋ ਇਸ ਜਗ੍ਹਾ ਤੇ। ਸੋ ਫਾਈਨਲੀ ਜੀ ਆਪਾਂ ਅੰਦਰ ਦਰਸ਼ਨ ਕਰ ਚੁੱਕੇ ਹਾਂ ਤੇ ਅੰਦਰ ਦਾ ਤੁਹਾਨੂੰ ਸਾਰਾ ਆਪਾਂ ਦਰਸ਼ਨ ਕਰਾਇਆ, ਠੀਕ ਆ। ਹੁਣ ਆਪਾਂ ਜਾ ਰਹੇ ਹਾਂ ਬਾਹਰਲੇ ਸਾਈਡ ਜਿੱਥੇ ਲੰਗਰ ਪ੍ਰਸ਼ਾਦ ਛਕਿਆ ਜਾਂਦਾ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਛਕਦੇ ਹਾਂ ਲੰਗਰ। ਤੇ ਹੁਣ ਆਪਾਂ ਲੈ ਲਿਆ ਭਾਂਡਾ, ਠੀਕ ਆ, ਤੇ ਹੁਣ ਆਪਾਂ ਲੰਗਰ ਛਕਦੇ ਹਾਂ। ਲਓ ਜੀ, ਆਪਾਂ ਹੁਣ ਬੈਠ ਚੁੱਕੇ ਹਾਂ ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਲਓ ਜੀ, ਪਾਤਾ ਕੜੀ ਤੇ ਕਾਫੀ ਮਸ਼ਹੂਰ ਹੈ ਕੜੀ, ਠੀਕ ਆ। ਲਓ ਜੀ, ਤੇ ਇੱਕ ਪ੍ਰਸ਼ਾਦ ਲੈ ਲਿਆ ਆਪਾਂ ਤੇ ਕੜੀ ਲੈ ਲਿਆ ਤੇ ਕਾਫੀ ਮਸ਼ਹੂਰ ਹੈ ਕੜੀ। ਤੇ ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਕਮੈਂਟ ਕਰੋ, ਠੀਕ ਆ। ਦੇਖ ਰਹੇ ਨੇ ਤੇ ਜੀ ਬਹੁਤ ਸਵਾਦ ਹੈ ਕੜੀ ਤੇ ਕਾਫੀ ਮਸ਼ਹੂਰ ਹੈ। ਤੇ ਸੰਤ ਫਕੀਰ ਵੀ ਬੜੀ ਦੂਰ ਦੂਰੋਂ ਜਿਹੜੇ ਪਹੁੰਚਦੇ ਨੇ, ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਤੇ ਦੇਖ ਸਕਦੇ ਹੋ ਲੰਗਰ ਛਕਣ ਵਾਸਤੇ ਸੰਤ ਫਕੀਰ ਜੀ ਵੀ ਪਹੁੰਚੇ ਨੇ ਤੇ ਇਹੋ ਜਿਹਾ ਕੁਝ ਨਜ਼ਾਰਾ ਹੈ। ਤੇ ਆਪਾਂ ਛਕ ਰਹੇ ਹਾਂ ਪ੍ਰਸ਼ਾਦਾ। ਸੋ ਫਾਈਨਲੀ ਜੀ ਆਪਾਂ ਲੰਗਰ ਛਕ ਲਿਆ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਲੋ ਜੀ, ਬੜੀ ਸ਼ਰਧਾ, ਆਸਥਾ ਤੇ ਵਿਸ਼ਵਾਸ ਦੇ ਨਾਲ ਜਿਹੜੀ ਸੇਵਾਦਾਰ ਨੇ ਉਹ ਆਪਣੀ ਸੇਵਾ ਨਿਭਾ ਰਹੇ ਨੇ ਇਸ ਜਗ੍ਹਾ ਤੇ। ਲੋ ਜੀ, ਪਿੰਡ ਜੰਡਾਲੀ ਕਲਾਂ ਤੇ ਮੇਲਾ ਲੱਗਦਾ ਹੈ। ਸੋ ਜੀ ਮੇਰੀ ਵਾਈਫ ਹੈ, ਮੇਰਾ ਬੇਟਾ ਹੈ, ਮੇਰੀ ਬੇਟੀ ਹੈ ਤੇ ਮੇਰੀ ਮਾਤਾ ਜੀ ਹੈ। ਮਾਤਾ ਜੀ, ਵਧੀਆ ਲੱਗਿਆ ਇੱਥੇ? ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੋਂ ਕੀ ਜਗੇੜੇ ਤੋਂ।
ਜਗੇੜੇ ਤੋਂ ਆਏ ਹੋ।
ਜਿਹੜੇ ਸਰੀਰ ਦੇ ਵਿੱਚ ਖਾਜ ਖੁਜਲੀ ਹੋਵੇ ਜਾਂ ਫਿਰ ਚਮੜੀ ਰੋਗ ਹੋਵੇ, ਹਨਾ, ਉਹ ਠੀਕ ਹੋ ਜਾਂਦਾ ਹੈ। ਇੰਨੀ ਮਾਨਤਾ ਹੈ ਇਸ ਧਾਰਮਿਕ ਜਗ੍ਹਾ ਦੀ ਤੇ ਇਸ ਧਾਰਮਿਕ ਸਥਾਨ ਦੀ। ਸੋ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ ਤੇ ਤੁਹਾਨੂੰ ਮੇਲਾ ਸਾਰਾ ਦਿਖਾਇਆ। ਇਹ ਪਾਣੀ ਦੇਖ ਰਹੇ ਹੋ ਨਾ, ਇਹ ਪਾਣੀ ਦੇ ਵਿੱਚ ਚਮੜੀ ਰੋਗ, ਹੋਰ ਕਈ ਖਾਜ ਖੁਜਲੀ ਸਾਰੇ ਇੱਥੋਂ ਠੀਕ ਹੋ ਜਾਂਦੇ ਨੇ, ਇਹ ਮੰਨਿਆ ਜਾਂਦਾ ਹੈ ਇੱਥੇ। ਜੇ ਮੂੰਹ ਤੇ ਫਿੰਸੀਆਂ ਹੋਣ, ਦਾਣੇ ਹੋਣ, ਠੀਕ ਹੈ ਜੀ, ਉਹ ਵੀ ਇਸ ਜਗ੍ਹਾ ਤੇ ਠੀਕ ਹੋ ਜਾਂਦਾ ਹੈ। ਇੰਨਾ ਮੰਨਿਆ ਜਾਂਦਾ ਹੈ, ਇੰਨੀ ਆਸਥਾ ਹੈ ਲੋਕਾਂ ਦੇ ਅੰਦਰ, ਇੰਨਾ ਇੱਥੇ ਵਿਸ਼ਵਾਸ ਹੈ ਲੋਕਾਂ ਦੇ ਅੰਦਰ ਕਿ ਇਸ ਪਾਣੀ ਨੂੰ ਭਰ ਕੇ ਘਰ ਲੈ ਕੇ ਜਾਂਦੇ ਨੇ।
ਪਰਖ ਜਾਣੇ ਉਹ ਬੱਚਾ ਜੌਹਰੀ ਦਾ ਲਾਲ ਦੀ ਪਰਖ ਜਾਣੇ, ਮੱਲਮ ਮਿਲੇ ਹਕੀਮ ਤੋਂ ਫੋੜਿਆਂ ਦੀ। ਅਰਬ ਖਰਬ ਦਾ ਪੁੱਛ ਹਿਸਾਬ ਮੈਥੋਂ, ਮੋਲਤ ਬਖਸ਼ ਦੇ ਮਿੰਟਾਂ ਥੋੜਿਆਂ ਦੀ। ਹੁਕਮ ਹੋਵੇ ਜੇ ਤੋਲੀਏ ਟਿੱਬਿਆਂ ਨੂੰ, ਚੱਲੇ ਤੱਕੜੀ ਬਾਦਸ਼ਾਹ ਲੋਰਿਆਂ ਦੀ। ਓ ਮਿੱਤਰ ਵੈਰੀ ਨੂੰ ਕਰ ਦੀਏ ਬੋਲ ਮਿੱਠਾ ਬਈ, ਵੈਰੀ ਨੂੰ ਕਰ ਦੀਏ ਬੋਲ ਮਿੱਠਾ, ਮੋਮ ਕਰ ਦੀਏ ਪੱਕਿਆਂ ਰੋੜਿਆਂ ਦੀ। ਇੱਕ ਸਫਰ ਵੇ ਭੂਪ ਜੀ ਦੁੱਖ ਸਹੀਏ, ਤਾਕਤ ਕੀ ਐ ਰੂਈ ਦੇ ਘੋੜਿਆਂ ਦੀ। ਕਲ ਕਲੀ ਕਸ਼ਮੀਰ ਦੀ ਰੂਹ ਕੱਲੀ ਕੱਲੀ ਜਾਵੇ ਨਾ ਚੋਟ ਬਸੋੜਿਆਂ ਦੀ।
ਵਾਹ ਬਈ ਵਾਹ, ਬਹੁਤ ਬਹੁਤ ਧੰਨਵਾਦ। ਬਾਬਾ ਜੀ ਮਿਹਰ ਭਰਿਆ ਸਿਰ ਦੇ ਉੱਤੇ ਹੱਥ ਰੱਖਣ, ਬਹੁਤ ਬਲਿਹਾਰੇ। ਤੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲ ਸੰਤ ਮਹਾਤਮਾ ਕੀ ਜੈ।
ਜੈ। ਸਾਡਾ ਵੀਡੀਓ ਇੱਥੇ ਤੱਕ ਦਾ ਹੀ, ਮਿਲਾਂਗੇ ਫਿਰ ਤੋਂ ਇੱਕ ਨਏ ਬਲੌਗ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ।
ये रास्ता।